ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਗੱਲ ਕਰ ਲੈਂਦੇ ਹਾਂ ਅੱਜ ਆਪਾਂ ਕਣਕ ਤੋਂ ਬਣਦੀ ਹੈ ਜੋ ਤੂੜੀ ਹੈ, ਪੰਜਾਬ ਦੇ ਵਿੱਚ ਵੱਡੇ ਲੈਵਲ 'ਤੇ ਬਣਾਈ ਜਾਂਦੀ ਹੈ, ਵੱਡੇ ਲੈਵਲ 'ਤੇ ਰੀਪਰ ਚੱਲਦੇ ਆ ਤੂੜੀ ਬਣਾਉਣ ਵਾਲੇ, ਅਤੇ ਵੱਡੇ ਲੈਵਲ ਦੇ ਉੱਤੇ ਇਸ ਤੂੜੀ ਬਣਾਉਣ ਵਾਲੇ ਰੀਪਰਾਂ ਦਾ ਕੰਮ ਪੰਜਾਬ ਦੇ ਵਿੱਚ ਹੁੰਦਾ ਹੈ। ਵੇਚੇ ਵੀ ਜਾਂਦੇ ਹਨ, ਲਏ ਵੀ ਜਾਂਦੇ ਹਨ ਅਤੇ ਵੱਡੇ ਲੈਵਲ 'ਤੇ ਚਲਾਏ ਵੀ ਜਾਂਦੇ ਹਨ। ਪਰ ਪਿਛਲੇ ਦੋ ਸਾਲਾਂ ਤੋਂ ਪੰਜਾਬ ਦੇ ਜੋ ਕਿਸਾਨ ਹਨ, ਤੂੜੀ ਬਣਾਉਣ ਵਾਲੇ, ਤੂੜੀ ਬਣਾ ਕੇ ਵੇਚਣ ਵਾਲੇ ਘਾਟੇ ਦੇ ਵਿੱਚ ਚੱਲ ਰਹੇ ਹਨ। ਉਹਦਾ ਕਾਰਨ ਇਹੀ ਹੈ ਵੀ ਪਰਾਲੀ ਨੂੰ ਪਹਿਲ ਦਿੱਤੀ ਜਾ ਰਹੀ ਹੈ। ਪਰਾਲੀ ਦੇ ਜੋ ਝੋਨੇ ਦੀ ਪਰਾਲੀ ਹੈ, ਗਿਆਰਾਂ ਇੱਕੀ ਦੀ ਪਰਾਲੀ ਹੈ, ਉਸ ਦੇ ਵਿੱਚ ਤੱਤ ਵੱਧ ਹਨ ਅਤੇ ਹਰੇਕ ਡੇਅਰੀ ਫਾਰਮਰ, ਹਰੇਕ ਬੰਦਾ ਪਰਾਲੀ ਨੂੰ ਪਹਿਲ ਦੇ ਰਿਹਾ ਹੈ, ਸਸਤੀ ਪੈਂਦੀ ਹੈ ਅਤੇ ਆਉਣ ਵਾਲਾ ਸਮਾਂ ਪਰਾਲੀ ਦਾ ਹੀ ਲੱਗਦਾ। ਅਤੇ ਤੂੜੀ ਵਾਲੇ ਜੋ ਰੀਪਰ ਹਨ, ਜਿਹੜੇ ਵੀ ਬੰਦੇ ਕੋਲੇ, ਪਹਿਲੀ ਗੱਲ ਤਾਂ ਦਸ ਲੱਖ ਤੋਂ ਘੱਟ ਕੰਮ ਨਹੀਂ ਚੱਲਦਾ। ਜੇ ਕੰਮ ਚੱਲਦਾ ਹੈ ਤਾਂ ਫਿਰ ਉਹਦਾ ਅਗਾਂਹ ਰੇਟ ਮਿਲਣ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਹਰੇਕ ਬੰਦਾ ਲਾਂਗਾ ਮੁੱਲ ਵੇਚਦਾ ਹੈ, ਲਾਂਗਾ ਵੀ ਮੁੱਲ ਲੈਣਾ ਹੈ, ਡਰਾਈਵਰਾਂ ਨੂੰ ਵੀ ਪੈਸੇ ਦੇਣੇ ਹਨ, ਹਰੇਕ ਪਾਸੇ ਖਰਚੇ ਤੋਂ ਖਰਚਾ ਉੱਤੇ ਦੀ ਉੱਤੇ ਆਉਂਦਾ ਹੈ। ਇਹ ਖਰਚੇ ਕਰਕੇ ਘਰੋਂ ਪੈਸੇ ਲਾ ਕੇ ਉਸ ਤੋਂ ਬਾਅਦ ਆਪਾਂ ਰੇਟ ਉਡੀਕਦੇ ਹਾਂ, ਦੋ ਤਿੰਨ ਮਹੀਨੇ ਵਾਹਣ ਦੇ ਵਿੱਚ ਤੂੜੀ ਲਿੱਪ ਕੇ ਤੂੜੀ ਸੰਭਾਲ ਕੇ ਰੱਖਦੇ ਹਾਂ, ਰੇਟ ਨਹੀਂ ਆਉਂਦਾ। ਹੁਣ ਇਸ ਵਾਰ ਢਾਈ ਸੌ ਰੁਪਈਆ ਕੁਆਂਟਲ ਦਾ ਰੇਟ ਹੈ। ਛੇ ਕੁਆਂਟਲ ਤੂੜੀ ਇੱਕ ਜਿਹੜੀ ਹੈਗੀ ਆ ਟਰਾਲੀ ਦੇ ਵਿੱਚ ਪੈਂਦੀ ਹੈ, ਮੰਨ ਲਓ ਸਤਾਰਾਂ ਸੌ ਅਠਾਰਾਂ ਸੌ ਦੇ ਆਸੇ ਪਾਸੇ ਜਿਹੜੀ ਟਰਾਲੀ ਤੂੜੀ ਦੀ ਪੈਂਦੀ ਆ ਅਤੇ ਇੰਨੀ ਕੁ ਬਣਵਾਈ ਪੈਂਦੀ ਆ, ਕੋਈ ਬਚਤ ਨਹੀਂ ਹੈ। ਸਾਰੇ ਕਿਸਾਨਾਂ ਨੂੰ ਰਲ ਮਿਲ ਕੇ ਇਹ ਇਹ ਸੋਚਣਾ ਚਾਹੀਦਾ ਹੈ ਵੀ ਇਸ ਦਾ ਜਾਂ ਤਾਂ ਆਪਾਂ ਕੋਈ ਪੱਕਾ ਹੱਲ ਕਰੀਏ, ਜਿਵੇਂ ਚਾਰ ਪੰਜ ਪਿੰਡਾਂ 'ਚ ਪੰਜ, ਇੱਕ ਪਿੰਡ ਦੇ ਵਿੱਚ ਪੰਜ ਮਸ਼ੀਨਾਂ ਚੱਲਦੀਆਂ ਹਨ ਅਤੇ ਪੰਜ ਪੰਜ ਮਸ਼ੀਨਾਂ ਵਾਲੇ ਜ਼ਿਮੀਂਦਾਰ ਭਰਾ ਇਕੱਠੇ ਹੋ ਕੇ ਗੱਠ ਪ੍ਰੈਸ ਕਰਨ ਵਾਲੀ ਵੀ ਤੂੜੀ ਤੋਂ ਜਿਹੜੀ ਗੱਠ ਬਣਦੀ ਆ ਉਹ ਮਸ਼ੀਨ ਲੈ ਆਉਣ ਅਤੇ ਇਕੱਠੇ ਹੋ ਕੇ ਉਹ ਮਸ਼ੀਨ ਚਲਾਉਣ ਅਤੇ ਆਪ ਗੱਠਾਂ ਪ੍ਰੈਸ ਕਰਕੇ ਆਪ ਸਪਲਾਈ ਦੇਣ। ਹੁਣ ਗੁਜਰਾਤ ਤੱਕ ਪੰਜਾਬ ਦੀ ਤੂੜੀ ਹੈ ਜੋ ਜਾਂਦੀ ਹੈ। ਇਸ ਤਰ੍ਹਾਂ ਇਸ ਦਾ ਕੋਈ ਹੱਲ ਹੋ ਸਕਦਾ ਹੈ, ਜਾਂ ਆਪ ਆਪਦੇ ਭੁੰਗ ਤਿਆਰ ਕਰਕੇ ਆਪਦੇ ਟਰੈਕਟਰਾਂ ਮਗਰ ਪਾ ਕੇ ਗੁਜਰਾਤ, ਰਾਜਸਥਾਨ ਜਾਂ ਜੰਮੂ ਕਸ਼ਮੀਰ ਵਾਲੀ ਸਾਈਡ ਆਪ ਸੇਲ ਕਰਕੇ ਆਉਣ, ਤਾਂ ਜੋ ਤੂੜੀ ਦਾ ਰੇਟ ਆਪਾਂ ਨੂੰ ਪੂਰਾ ਮਿਲ ਸਕੇ। ਕੋਈ ਨਾ ਕੋਈ ਹੱਲ ਤਾਂ ਜ਼ਰੂਰ ਸੋਚਣਾ ਚਾਹੀਦਾ ਹੈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵੱਸਦੇ ਰਹੋ। ਚੈਨਲ ਨੂੰ ਸਾਰੇ ਜਣੇ ਜੀ ਸਬਸਕ੍ਰਾਈਬ ਕਰ ਲਓ। ਆਪਾਂ ਆਪਦੇ ਤਜਰਬੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਰਵਾਂਗੇ। ਧੰਨਵਾਦ ਜੀ।